Hello, hello, okay. Nakodar ਮੰਡੀ ਦੇ ਵਿੱਚ ਖੜੇ ਆ ਕਿਉਂਕਿ ਰਾਤ ਜਿਹੜੀ ਬਾਰਿਸ਼ ਹੋਈ ਹੈਗੀ ਆ, ਕਾਫੀ ਮੰਡੀਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈਗਾ ਵਾ ਤੇ ਅੱਜ ਵੀ ਜਿਹੜਾ ਹੈਗਾ ਨਕੋਦਰ ਮੰਡੀ ਦੇ ਵਿੱਚ ਪਹੁੰਚੇ ਆ ਸਰਵੇ ਕਰਨ ਵਾਸਤੇ, ਕਿਉਂਕਿ ਅਹ, ਪਹਿਲਾਂ ਜਿਹੜਾ ਹੈਗਾ ਇੱਥੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜਾਂ ਕ- ਕਿਸ ਤਰ੍ਹਾਂ ਦੇ ਰਹੇ ਨੇ। ਸਾਡੇ ਨਾਲ ਆੜਤੀ ਐਸੋਸੀਏਸ਼ਨ ਦੇ ਮੈਂਬਰ ਨੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੰਡੀਆਂ ਦੇ ਵਿੱਚ ਕੱਲ ਜਿਹੜੀ ਬਾਰਿਸ਼ ਹੋਈ ਆ, ਉਹਦੇ ਨਾਲ ਮੰਡੀਆਂ ਦੇ ਵਿੱਚ ਜਿਹੜਾ ਆ ਉਹ ਪ੍ਰਭਾਵਿਤ ਨਹੀਂ ਹੋਇਆ ਇੰਨਾ ਮਾਲ, ਕਿਉਂਕਿ ਮਾਲ ਆਲਮੋਸਟ ਧਾਂਕਾ ਲਾ ਕੇ ਉੱਪਰ ਤਰਪਾਲਾਂ ਪਾ ਦਿੱਤੀਆਂ ਗਈਆਂ ਸੀ ਆੜ੍ਹਤੀਆਂ ਵੱਲੋਂ। ਥੱਲੇ ਕਰੇਟ ਲਾਏ ਗਏ, ਮਾਲ ਲਾ ਕੇ ਫਿਰ ਤਰਪਾਲਾਂ ਪਾਤੀਆਂ ਤੇ ਸਵੇਰੇ ਜਿੱਦਾਂ ਧੁੱਪ ਨਿਕਲੀ ਆ, ਤਰਪਾਲਾਂ ਲਾ ਕੇ ਇੱਕ ਦੋ ਤਿੰਨ ਘੰਟੇ ਦੀ ਹਵਾ ਲੱਗ ਜਾਂਦੀ ਹੈ, ਉਹਦੇ ਨਾਲ ਮਾਲ ਥੋੜਾ ਜਿਹਾ ਸੁੱਕ ਜਾਂਦਾ ਸਾਰਾ। ਤੇ ਗੱਡੀਆਂ ਰਾਤ ਦੀਆਂ ਕਟਾਈਆਂ ਹੋਈਆਂ ਸੀ ਤੇ ਦੁਬਾਰ ਦੀ ਮਾਲ ਉਹਦੇ ਚ ਲੋਡ ਕਰਕੇ ਹੁਣ ਰੂਟੀਨ 'ਚ ਜਾ ਰਿਹਾ ਮਾਲ।
ਗਾਬਾ ਜੀ, ਮਾਲ ਦੀ ਗੱਲ ਕਰੀਏ ਅਹ ਕਣਕ ਦੀ, ਕਿੰਨਾ ਕੁ ਆ ਚੁੱਕਾ ਹੈਗਾ ਇਸ ਵੇਲੇ, ਆਮਦ ਕਿੰਨੀ ਕੁ ਹੋ ਚੁੱਕੀ ਹੈ?
ਕਣਕ ਤਕਰੀਬਨ ਛਿਆਨਵੇਂ ਸਤਾਨਵੇਂ ਪਰਸੈਂਟ ਅਰਾਈਵਲ ਤਕਰੀਬਨ ਹੋ ਚੁੱਕੀ ਆ ਤੇ ਤਿੰਨ ਚਾਰ ਪਰਸੈਂਟ ਅਰਾਈਵਲ ਰਹਿੰਦੀ ਹੈ, ਬਾਕੀ ਉਹ ਵੀ ਇੱਕ ਦੋ ਦਿਨ ਦੇ ਵਿੱਚ ਹੋ ਜਾਏਗੀ ਸਾਰੀ। ਤੇ ਲਿਫਟਿੰਗ ਆ, ਲਿਫਟਿੰਗ ਸੱਠ ਤੋਂ ਸੱਤਰ ਪਰਸੈਂਟ ਲਿਫਟਿੰਗ ਹੋ ਗਈ ਆ ਤੇ ਵੀਹ ਤੋਂ ਤੀਹ ਪਰਸੈਂਟ ਜਿਹੜੀ ਲਿਫਟਿੰਗ ਰਹਿੰਦੀ ਆ, ਉਹ ਚਾਰ ਜਾਂ ਪੰਜ ਦਿਨ ਚ ਕਵਰ ਹੋ ਜਾਏਗੀ ਤੇ ਆਲ ਓਵਰ ਵਨ ਵੀਕ ਦੀ ਮੰਡੀ ਆ ਹੋਰ, ਤੇ ਉਸ ਤੋਂ ਬਾਅਦ ਇਹ ਕਣਕ ਦਾ ਕਾਰਜ ਪੂਰਾ ਹੋ ਜਾਏਗਾ।
ਮੰਡੀਆਂ ਦੇ ਵਿੱਚ ਬਾਰਦਾਨੇ ਦੀ ਕਾਫੀ ਪ੍ਰੋਬਲਮ ਆਉਂਦੀ ਹੈਗੀ ਕਈ ਵਾਰ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੋਵੇ?
ਬਾਰਦਾਨੇ ਦਾ ਇਸ ਵਾਰ ਫਸਲ ਘੱਟ ਹੋਣ ਕਰਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਤੇ ਰੂਟੀਨ ਦੇ ਵਿੱਚ ਬਾਰਦਾਨੇ ਦਾ ਠੀਕ ਰਿਹਾ ਕੰਮ।
ਮਾਰਕੀਟ ਕਮੇਟੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਰਹੇ ਆ?
ਮਾਰਕੀਟ ਕਮੇਟੀ ਨੇ ਜ਼ਰੂਰ ਪ੍ਰਬੰਧ ਆਪਣੇ ਵਧੀਆ ਕੀਤੇ ਆ ਤੇ ਆਲ ਓਵਰ ਜਿੱਦਾਂ ਕਹ ਲਓ ਮੰਡੀ ਨੂੰ ਜਿਹੜਾ ਉਹਨਾਂ ਦੀ ਅਹ, ਸੀਗੇ ਸਾਰੇ ਕੰਮ ਉਹਨਾਂ ਨੇ ਪੂਰੀ ਮਿਹਨਤ ਨਾਲ ਕੀਤੇ ਤੇ ਸਹਿਯੋਗ ਪੂਰਾ ਦਿੱਤਾ ਮੰਡੀ ਚਲਾਉਣ ਦੇ ਵਿੱਚ ਤੇ ਕੰਮ ਬਹੁਤ ਵਧੀਆ ਰਿਹਾ ਉਹਨਾਂ ਦਾ।
ਕਈ ਵਾਰੀ ਜਿਹੜਾ ਹੈਗਾ ਵਾ ਅਹ ਦੇਖਣ ਚ ਆਉਂਦਾ ਤੋਲ ਘਟ ਗਿਆ, ਵੱਧ ਗਿਆ, ਇਸ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਈ ਹੈਗੀ ਆ?
ਨਹੀਂ, ਕੋਈ ਇਦਾਂ ਜਿੱਦਾਂ ਮਾਲ ਕੋਈ ਭਰਿਆ ਪਿਆ ਆ, ਕੋਈ ਮੋਇਸਚਰ ਵਾਲਾ ਆ ਜਾਂ ਸੁੱਕ ਗਿਆ ਆ, ਤਾਂ ਉਹਦੇ ਉਹਦੇ ਕਰਕੇ ਮਾਲ ਘਟ ਜਾਂਦਾ। ਅਦਰਵਾਈਜ਼ ਮਾਲ ਤਾਂ ਕੋਈ ਤੋਲ ਦੇ ਵਿੱਚ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਕਈ ਵਾਰ ਲਿਫਟਿੰਗ ਇੱਕ ਦੋ ਦਿਨ ਬਾਅਦ ਹੁੰਦੀ ਆ, ਜਿੱਦਾਂ ਅੱਜ ਮਾਲ ਭਰਿਆ ਆ, ਉਹ ਕੱਲ ਨੂੰ ਦੋ ਸੌ ਗ੍ਰਾਮ ਬੋਰੀ ਜਾਂ ਸੌ ਗ੍ਰਾਮ ਬੋਰੀ ਸੁੱਕਣਾ ਹੀ ਸੁੱਕਣਾ ਹੁੰਦਾ।
ਤੇ ਜੇ ਗੱਲ ਕਰੀਏ, ਕੀ ਕਾਰਨ ਲੱਗਦਾ ਕਿ ਇਸ ਵੇਲੇ ਆਮਦ ਜਿਹੜੀ ਹੈਗੀ ਆ, ਕਿਹਾ ਜਾ ਰਿਹਾ ਕਿ ਮੰਡੀਆਂ ਦੇ ਵਿੱਚ ਬਹੁਤ ਕਣਕ ਦੀ ਘਾਟਾ ਹੋਈ ਆ, ਕੀ ਕਾਰਨ ਲੱਗਦਾ ਹੈਗਾ?
ਕਾਰਨ ਇਹ ਆ ਵੀ ਪਿਛਲੇ ਤਿੰਨਾਂ ਚਾਰਾਂ ਸਾਲਾਂ ਦਿਨਾਂ 'ਚ ਫਾਰਮਰਸ ਨੂੰ ਆਲੂ ਦੇ ਰੇਟ ਵਿੱਚ ਪੂਰਾ ਰਿਸਪੌਂਸ ਮਿਲਿਆ। ਬਾਹਰਲੀਆਂ ਸਟੇਟਾਂ ਦੇ ਵਿੱਚ ਮਾਲ ਭੇਜਿਆ, ਉੱਥੋਂ ਰੇਟ ਉਹਨਾਂ ਨੇ ਪੂਰਾ ਦਿੱਤਾ, ਇਨ ਸਟੇਟ ਪੇਮੈਂਟ ਆਈ ਆਲੂ ਦੀ ਤੇ ਉਹਦੇ ਕਰਕੇ ਉਹਨਾਂ ਨੇ ਆਲੂ ਦੀ ਫਸਲ ਨੂੰ ਤਵੱਜੋ ਦਿੱਤੀ ਹੈ। ਉਹਦੇ ਕਰਕੇ ਕਣਕ ਦੀ ਇਸ ਵਾਰ ਬਿਜਾਂਤ ਘੱਟ ਸੀ, ਪਰ ਝਾੜ ਕਣਕ ਦਾ ਪੂਰਾ ਨਿਕਲਿਆ। ਪਿਛਲੇ ਕਾਫੀ ਸਾਲਾਂ ਨੂੰ ਇਸ ਵਾਰ ਝਾੜ ਵੀ ਵਧੀਆ ਨਿਕਲਿਆ ਤੇ ਫਸਲ ਦਾ ਰੰਗ ਰੂਪ ਵੀ ਬਹੁਤ ਸੀਗਾ, ਜਿਹਦੇ ਕਰਕੇ area wise all over area ਘੱਟ ਹੋਣ ਕਰਕੇ ਕਣਕ ਘੱਟ ਹੋਈ ਆ। ਤੇ ਜਿੱਦਾਂ ਐਤਕੀ ਆਲੂ ਦਾ ਰੇਟ ਫਿਰ ਡਾਊਨ ਚਲਾ ਗਿਆ ਆ ਤੇ ਉਹਦੇ ਕਰਕੇ ਉਮੀਦ ਆ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਕਣਕ ਫੇਰ ਵਧੇਗੀ ਦੁਬਾਰਾ।
ਕਣਕ ਦੀ ਕੁਆਲਿਟੀ ਦੀ ਗੱਲ ਕਰੀਏ, ਕਣਕ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਰਹੀ ਹੈ ਐਤਕੀ?
ਕਣਕ ਦੀ ਕੁਆਲਿਟੀ ਇਸ ਵਾਰ ਸੁਪੀਰੀਅਰ ਰਹੀ ਹੈ। ਦਾਣਾ ਪੂਰਾ ਸ਼ਰਬਤੀ ਕਲਰ ਦਾ ਸੀਗਾ ਤੇ ਵਿੱਚ ਕਿਸੇ ਤਰ੍ਹਾਂ ਦੀ ਬਾਰਿਸ਼ ਨਾ ਹੋਣ ਕਰਕੇ ਭਰਪੂਰ ਸਾਰਾ ਮਾਲ ਹੀ ਇਸ ਵਾਰ ਸ਼ਰਬਤੀ ਰੰਗ ਦਾ ਆਇਆ। ਕਣਕਾਂ ਦੀ ਫਸਲ ਵੀ ਖੜੀ ਸੀ ਸਾਰੀ ਤੇ ਸਰਕਾਰ ਦੀ ਹਦਾਇਤਾਂ ਅਨੁਸਾਰ ਕੰਬਾਈਨਾਂ ਵੀ ਐਤਕੀ ਨੌ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਚੱਲੀਆਂ ਤੇ ਉਹਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਵਿੱਚ ਫਸਲ ਦੇ ਵਿੱਚ ਮਾੜੀ ਮਿੱਟੀ ਨਹੀਂ ਆਈ ਤੇ ਸਾਰਾ ਫਸਲ ਵਧੀਆ ਤੇ ਸ਼ਰਬਤੀ ਰੰਗ ਦੀ ਆਈ ਹੈ ਤੇ ਵਧੀਆ ਤਰੀਕੇ ਨਾਲ ਪੱਖਾ ਲਾ ਕੇ ਪੈਕ ਹੋਈ ਤੇ ਗੋਦਾਮਾਂ 'ਚ ਪਹੁੰਚੀ ਹੈ।
ਤੇ ਗਾਬਾ ਜੀ, ਐਂਡਲਾ ਸਵਾਲ ਹੈਗਾ ਸਾਡਾ, ਜਿਹੜਾ ਲਿਫਟਿੰਗ ਹੈਗੀ ਆ, ਲਿਫਟਿੰਗ ਕਿੰਨੇ ਸਮੇਂ 'ਚ ਜਿਹੜੀ ਹੈਗੀ ਆ ਕਲੀਅਰ ਜਿਹੜੀ ਹੈਗੀ ਆ ਹੋ ਜਾਏਗੀ?
ਲਿਫਟਿੰਗ ਦੇਖੋ, ਸੱਠ ਤੋਂ ਸੱਤਰ ਪਰਸੈਂਟ ਲਿਫਟਿੰਗ ਅਪਰੋਕਸ ਹੋ ਚੁੱਕੀ ਹੈ ਦੋਨਾਂ ਮੰਡੀਆਂ ਦੀ, ਨਵੀਂ ਮੰਡੀ ਤੇ ਪੁਰਾਣੀ ਮੰਡੀ। ਤੇ ਜਿੱਦਾਂ ਅੱਜ ਤੋਂ ਤਿੰਨ ਜਾਂ ਚਾਰ ਦਿਨ ਦੇ ਵਿੱਚ ਤਕ- ਤਕਰੀਬਨ ਮੰਡੀਆਂ ਕਲੀਅਰ ਹੋ ਜਾਣਗੀਆਂ ਬਈ। ਵੱਧ ਵੱਧ ਤੋਂ ਵੱਧ ਅਰਾਈਵਲ ਤੇ ਸਾਰੀ ਲਿਫਟਿੰਗ ਪਾ ਕੇ ਚਾਰ ਜਾਂ ਪੰਜ ਦਿਨ ਦੀ ਗੇਮ ਰਹਿ ਗਈ ਸਾਰੀ ਮੰਡੀਆਂ ਦੀ, ਉਸ ਤੋਂ ਬਾਅਦ ਸਾਰਾ ਕੰਮ ਸੰਪੂਰਨ ਹੋ ਜਾਏਗਾ।
ਰੇਟ ਵਗੈਰਾ ਸਹੀ ਮਿਲ ਰਿਹਾ?
ਰੇਟ ਬਹੁਤ ਵਧੀਆ ਸੀ ਇਸ ਵਾਰ, ਚੌਵੀ ਸੌ ਪੱਚੀ ਰੁਪਏ ਰੇਟ ਹੈ ਕਣਕ ਦਾ, ਤੇ ਉਹਦੇ ਅਕੋਰਡਿੰਗਲੀ ਜਿੱਦਾਂ ਜੇ ਆਪਾਂ ਵੀਹ ਕੁਇੰਟਲ ਵੀ ਲਾਈਏ ਜਾਂ ਬਾਈ ਕੁਇੰਟਲ ਵੀ ਲਾਈਏ ਤਾਂ ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਦੇ ਖੇਤ ਦਾ ਕਣਕ ਦਾ ਹੋ ਰਿਹਾ।
ਇਹ ਸਨ ਯਸ਼ਪਾਲ ਗੱਬਾ ਜੀ, ਜਿਹੜੇ ਕਿ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਨਕੋਦਰ ਮੰਡੀ ਦੇ ਵਿੱਚ ਬਾਰਿਸ਼ ਦੇ ਕਾਰਨ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪੁਖਤਾ ਪ੍ਰਬੰਧ ਕੀਤੇ ਗਏ ਸਨ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।